ਇਹ ਜਿਹੜੇ ਰੰਗ ਵਾਲਾ ਖਾਣ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜਿਹੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ, ਭਰਿਆ ਵੀ ਹੁਸ਼ਿਆਰਪੁਰ ਹੈ। ਮਤਲਬ ਉਹ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ, ਇਦਾਂ ਦੀ ਚੀਜ਼ ਲ- ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣਾ? ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੋਈ ਸਾਰਾ ਕੁਝ ਠੀਕ ਕਰ ਲੂ? ਅੱਜ ਤਾਂ ਇੱਥੇ ਖੜੇ ਆ ਕਿ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ ਛੇ ਵਜੇ ਆ ਲਗਭਗ, ਮੇਰਾ ਖਿਆਲ ਆ ਛੇ ਵਜੇ ਪਹੁੰਚ ਗਏ ਇੱਥੇ, ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ। ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦਾ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਕਿ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਜੇ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉਧਰ ਧਿਆਨ ਨਹੀਂ ਦੇਣਾ। ਇਹ ਚ ਚੂਹੇ ਘੁੰਮਣ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆ ਆ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ, ਢੱਕਿਆ ਇੱਕ ਵੀ ਤੁਹਾਨੂੰ ਕੋਈ ਕ- ਲੱਗ- ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ। ਮੈਂ ਤਿਲਕ ਰਿਹਾ, ਮੈਂ ਤਿਲਕ, ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ। ਆਹ ਦੇਖੋ ਡੱਬਾਂ 'ਚ ਜਿਹੜੀ ਤੁਸੀਂ ਇਹ ਕਿੱਦਾਂ ਇਹ ਸੇਫ ਹੈ? ਯੂਨਿਟ ਕਿੱਦਾਂ ਦਾ ਇਹ ਆ? ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ। ਸਾਰਾ ਕੁਝ ਦਿਖਾਓ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ ਇੱਥੇ। ਪੰਜਾਹ ਪੰਜਾਹ ਗੱਡੀਆਂ ਮਠਿਆਈ ਦੀਆਂ ਨਿਕਲ ਕੇ ਜਾਂਦੀਆਂ, ਜ਼ਿਆਦਾ ਹੀ ਜਾਂਦੀਆਂ। ਦੇਖੋ ਮੱਖੀਆਂ ਮਰੀਆਂ ਆ ਸਾਰਾ ਇੱਕ ਹਟਾਇਆ ਜੀ। ਮਤਲਬ ਜਿੱਥੇ ਸਾਫ਼ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ। ਕਿੰਨਾ ਗੱਲ ਹੈ ਜੀ। ਆਹ ਦੇਖੋ, ਇਹ ਨਿੱਕੀਆਂ ਗੁਲਾਬ ਜਾਮਣਾ ਜਿਹੜੀਆਂ ਨੇ ਵਿੱਚ ਰੱਖੀਆਂ ਹੋਈਆਂ ਨੇ। ਇਹ ਕਿਆ ਹੈ? तेरे को नहीं पता पनीर है क्या, खोआ है, क्या है? पनीर है। लो पनीर ਦਾ ਸੈਂਪਲ। ਆ ਪਨੀਰ ਹੈ?
ਨਹੀਂ ਨਹੀਂ, ਉਹ ਖੋਆ।
ਮਾਲਕ को बुलाओ। ਖੋਆ ਜਾਂ ਕੀ ਆ? ਮਨੀਸ਼ ਦਾ ਸੈਂਪਲ ਲਓ ਜੋ ਵੀ ਹੈ। ਕਹਿੰਦਾ ਦੇਖੋ ਕੀ ਆ, ਕਹਿੰਦਾ ਕੋਈ ਢੱਕਣ ਦਾ ਜ਼ਰੂਰੀ ਨਹੀਂ ਸਮਝਦੇ ਲੋਕ, ਜਦ ਕੱਪੜਾ ਜਾਲੀ ਦੇ ਦਿੰਦੇ ਉੱਪਰ। ਲੋ, ਆਹ ਕੋਈ ਚੀਜ਼ ਕਵਰਡ ਨਹੀਂ ਹੈਗੀ ਇਹਨਾਂ ਦੀ।
ਚਲੋ ਚਲੋ, ਉਹ ਰੱਸਗੁੱਲੇ ਦੇਖ, ਰੱਸਗੁੱਲੇ ਉਹ ਵਿੱਚ ਪੀੜੇ। ਆ ਆ ਸੌਰੀ।
ਆਹ ਦੇਖੋ, ਰਬੜੀ ਆ, ਕੀ ਆ?
ਉਹ ਆ ਜੀ।
ਹਾਂ, ਖੋਆ।
ਉਹ ਮਾਰੇ ਤੁਸੀਂ ਡਰਦੇ।
ਦੇਖੋ ਹਾਲਾਤ ਦੇਖੋ ਤੁਸੀਂ, ਲੋਕੀ ਚਾਵਾਂ ਨਾਲ ਮਠਿਆਈ ਖਾਂਦੇ ਆ ਇਹ। ਔਰ ਕੋਈ ਆ ਆ ਕੀ ਇਹ ਕਲਰ ਦੇਖੋ, ਕਲਰ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਉਹੀ ਚਮਚਮ ਆ ਜਿਹੜੀ ਹੈ ਅਨਸੇਫ ਆਈ ਆ ਪਿੱਛੇ ਜੇ ਇਹੋ ਜਿਹੀ ਹੈ, ਇਹ ਗਈ ਆ ਉੱਥੇ ਸਰਦਾਰ ਦੇ। ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ। ਆ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ।
ਪਿੱਛੇ ਪਿੱਛੇ ਪਿੱਛੇ।
ਇਹ ਵੀ ਪੈਕ ਹੈ ਸਾਰੇ। ਇਹ ਤੁਹਾਨੂੰ ਦਿਖਾਉਣੇ ਜਿਹੜੀ ਇਹ ਸਾਰੇ ਪੰਜਾਬ 'ਚ ਸਪਲਾਈ ਹੋਊਗੀ। ਇਹ ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਇਦਾਂ ਦੇ ਹਾਲਾਤਾਂ 'ਚ ਬਣੀ ਹੋਈ ਆ।
ਇਹ ਡਰੈਸ
ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ, ਮਠਿਆਈ ਘਰੇ ਲੈ ਜਾਂਦੇ ਹੋ, ਪਰ ਉਹ ਕਿਹਨਾਂ ਹਾਲਾਤਾਂ 'ਚ ਬਣੀ ਆ, ਉਹ ਵੀ ਤੁਹਾਨੂੰ ਥੋੜਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਹਾਂ।
ਇਹ ਮਾਰਕਾ ਕਿਹੜਾ ਲਾਇਆ ਸਰ ਉੱਪਰ? ਕੋਈ ਹੈ ਇਹਦਾ ਵੀ I S mark?
Special ਆ।